ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਕੱਲ ਇੱਕ ਵੱਡੀ ਮੰਦਭਾਗੀ ਘਟਨਾ ਹੋਈ, ਜਿੱਥੇ ਅਸੀਂ ਇੱਕ ਬੜੇ ਹੀ ਵੱਡੇ ਕਲਾਕਾਰ ਨੂੰ ਗਵਾਇਆ ਆਪਣੇ ਵਿੱਚੋਂ, ਜਿਨ੍ਹਾਂ ਦਾ ਨਾਮ ਸੀ ਰਾਜਵੀਰ ਜਵੰਦਾ। ਹਜੇ ਰਾਜਵੀਰ ਜਵੰਦਾ ਦਾ ਸੰਸਕਾਰ ਹੀ ਨਹੀਂ ਹੋਇਆ ਤਾਂ ਉਸ ਤੋਂ ਬਾਅਦ ਇੱਕ ਹੋਰ ਵੱਡੇ ਅਦਾਕਾਰ ਜਿਹੜੇ ਨੇ, ਪੰਜਾਬੀ ਕਲਾਕਾਰ ਜਿਹੜੇ ਨੇ ਵਰਿੰਦਰ ਸਿੰਘ ਘੁੰਮਣ, ਉਹਨਾਂ ਦੀ ਸ਼ਾਮ ਪਏ ਜਿਹੜੇ ਨੇ ਖਬਰ ਆਈ ਕਿ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ ਤੇ ਉਹਨਾਂ ਦੇ ਫੈਨਸ ਨੂੰ ਕਾਫੀ ਵੱਡਾ ਝਟਕਾ ਲੱਗਿਆ। ਜੇਕਰ ਗੱਲ ਕਰੀਏ, ਇੱਕ ਪਾਸੇ ਜਿੱਥੇ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਗਵਾ ਬੈਠਾ ਹੈ ਤੇ ਦੂਸਰੇ ਪਾਸੇ ਕਿਤੇ ਨਾ ਕਿਤੇ ਉਹਨਾਂ ਦੇ ਫੈਨਸ ਵਿੱਚ ਵੀ ਕਾਫੀ ਜ਼ਿਆਦਾ ਜਿਹੜੀ ਹੈ ਅੱਖ ਨਮ ਹੋਈ। ਜੇਕਰ ਗੱਲ ਕਰੀਏ ਵਰਿੰਦਰ ਸਿੰਘ ਘੁੰਮਣ, ਜਿਨ੍ਹਾਂ ਨੂੰ ਵੇਖ ਕੇ ਇੱਕ ਬੜੇ ਅੱਛੇ ਬਾਡੀ ਬਿਲਡਰ ਸੀ, ਬੜੀ ਅੱਛੀ ਹਾਈਟ ਸੀ ਉਹਨਾਂ ਦੀ, ਉਹਨਾਂ ਦੀ ਆਪਣੀ ਇੱਕ ਪਰਸਨੈਲਿਟੀ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਇੱਕ ਬਾਡੀ ਬਿਲਡਰ ਬਣਾਉਣ ਦੀ ਜਿਹੜੀ ਹੈ ਉਤਸ਼ਾਹਿਤ ਕੀਤਾ। ਲੋਕ ਉਹਨਾਂ ਨੂੰ ਵੇਖ ਕੇ ਕਾਫੀ ਜਿਹੜੇ ਨੇ, ਮੁੰਡੇ ਕੁੜੀਆਂ ਦੀ ਗੱਲ ਕਰੀਏ ਤਾਂ ਕਾਫੀ ਵਧੀਆ ਉਹਨਾਂ ਤੋਂ ਇੱਕ ਸਿੱਖਣ ਨੂੰ ਮਿਲਦਾ ਸੀ ਕਿ ਬਾਡੀ ਨੂੰ ਜਿਹੜਾ ਹੈ ਤੁਸੀਂ ਪਿਆਰ ਕਰ ਸਕਦੇ ਆ, ਆਪਣੀ ਬਾਡੀ ਦੇ ਨਾਲ ਜਿਹੜਾ ਹੈ ਤੁਸੀਂ ਆਪਣੇ ਆਪ ਨੂੰ ਅਟਰੈਕਟ ਅਟਰੈਕਟਿਵ ਬਣਾ ਸਕਦੇ ਆ। ਕਾਫੀ ਜ਼ਿਆਦਾ ਦੇਖਿਆ ਜਾਵੇ ਉਹਨਾਂ ਨੇ ਫਿਲਮਾਂ ਦੇ ਵਿੱਚ ਵਿੱਚ ਵੀ ਕੰਮ ਕੀਤਾ, ਉਹਨਾਂ ਦੀ ਕਲਾਕਾਰੀ ਨੂੰ ਵੀ ਬੜਾ ਪਸੰਦ ਕੀਤਾ ਗਿਆ। ਉਹਨਾਂ ਦੀ ਜਿਹੜੀ ਪਰਸਨੈਲਿਟੀ ਸੀ ਇੱਕ ਬੜੀ ਹੀ ਉੱਭਰ ਕੇ ਲੋਕਾਂ ਸਾਹਮਣੇ ਆਉਂਦੀ ਸੀ। ਲੇਕਿਨ ਅਜਿਹਾ ਕੀ ਹੋਇਆ ਕਿ ਅਚਾਨਕ ਜਿਹੜਾ ਹੈ ਉਹਨਾਂ ਦੇ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਜਾਂਦੀ ਹੈ? ਤਾਂ ਉਸ ਤੋਂ ਬਾਅਦ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਇਹ ਸਾਹਮਣੇ ਆਈ ਕਿ ਪੰਜਾਬ ਦਾ ਜਿਹੜਾ ਹੈ ਸ਼ਾਕਾਹਾਰੀ ਬਾਡੀ ਬਿਲਡਰ ਅਤੇ ਅਦਾਕਾਰ ਵਰਿੰਦਰ ਸਿੰਘ ਘੁੰਮਣ ਦਾ ਵੀਰਵਾਰ ਨੂੰ ਦੇਹਾਂਤ ਹੋ ਗਿਆ। ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਵਿੱਚ ਇੱਕ ਆਪਰੇਸ਼ਨ ਦੌਰਾਨ ਉਹਨਾਂ ਨੇ ਦੋ ਵਾਰ ਦਿਲ ਦੇ ਦੌਰੇ ਪਏ। ਆਪਰੇਸ਼ਨ ਦੌਰਾਨ ਦੋਸਤਾਂ ਅਤੇ ਡਾਕਟਰਾਂ ਨੇ ਇੱਕ ਦੂਜੇ ਨਾਲ ਬਹਿਸ ਕੀਤੀ। ਦੋਸਤ ਅਨਿਲ ਗਿੱਲ ਨੇ ਕਿਹਾ ਕਿ ਇਸ ਗੱਲ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਘੁੰਮਣ ਦਾ ਸਰੀਰ ਅਚਾਨਕ ਨੀਲਾ ਕਿਵੇਂ ਹੋ ਗਿਆ। ਫਿਰ ਉਹਨਾਂ ਦੀ ਲਾਸ਼ ਨੂੰ ਜਲੰਧਰ ਸਥਿਤ ਉਹਨਾਂ ਦੇ ਘਰ ਲਿਆਂਦਾ ਗਿਆ। ਘੁੰਮਣ ਦਾ ਅੰਤਿਮ ਸੰਸਕਾਰ ਕੱਲ੍ਹ ਕੀਤਾ ਜਾਵੇਗਾ। ਵਰਿੰਦਰ ਘੁੰਮਣ ਮਾਡਲ ਹਾਊਸ ਜਲੰਧਰ ਸਥਿਤ ਆਪਣੇ ਜਿਮ ਵਿੱਚ ਕਸਰਤ ਕਰ ਰਹੇ ਸਨ, ਜਦੋਂ ਉਹਨਾਂ ਨੇ ਮੋਢੇ ਉੱਤੇ ਅਚਾਨਕ ਇੱਕ ਨਸ ਦਾ ਦਬਾਅ ਪੈ ਗਿਆ। ਉਹਨਾਂ ਦੀ ਵਿਗੜਦੀ ਸਿਹਤ ਕਾਰਨ ਉਹਨਾਂ ਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ। ਹਾਲਾਂਕਿ ਡਾਕਟਰਾਂ ਨੇ ਉਹਨਾਂ ਨੂੰ ਅਮਰ ਅੰਮ੍ਰਿਤਸਰ ਰੈਫਰ ਕਰ ਦਿੱਤਾ ਹੈ, ਜਿੱਥੇ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ। ਮੰਤਰੀ ਮਹਿੰਦਰ ਭਗਤ ਜੋ ਘੁੰਮਣ ਦੇ ਘਰ ਦੁੱਖ ਦਾ ਪ੍ਰਗਟਾਵਾ ਕਰਨ ਲਈ ਗਏ ਸਨ, ਉਹਨਾਂ ਨੇ ਕਿਹਾ ਕਿ ਘੁੰਮਣ ਦੀ ਮੌਤ ਪਿੱਛੇ ਕੀ ਕਾਰਨ ਹਨ, ਉਹਨਾਂ ਦੀ ਜਾਂਚ ਕਰਾਂਗੇ। ਜੋ ਦੋਸ਼ੀ ਪਾਇਆ ਹੈ, ਉਹਨਾਂ ਤੇ ਮੁਕੱਦਮੇ ਚਲਾਏ ਜਾਏਗਾ। ਉਹਨਾਂ ਨੇ ਇਸ ਸਬੰਧ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਗੱਲ ਕੀਤੀ। ਘੁੰਮਣ ਦੇ ਦੋਸਤ ਅਨਿਲ ਗਿੱਲ ਨੇ ਕਿਹਾ ਕਿ ਵਰਿੰਦਰ ਮੋਢੇ ਤੇ ਇੱਕ ਛੋਟੇ ਜਿਹੇ ਆਪਰੇਸ਼ਨ ਲਈ ਆਇਆ ਸੀ, ਅੱਜ ਅਪਾਇੰਟਮੈਂਟ ਸੀ, ਪਰ ਅਚਾਨਕ ਉਸ ਨੂੰ ਇੱਕ ਫੋਨ ਆਇਆ ਕਿ ਉਸਦੇ ਮਰੀਜ਼ ਦੀ ਹਾਲਤ ਨਾਜ਼ੁਕ ਹੁੰਦੀ ਜਾ ਰਹੀ ਹੈ। ਉਹ ਪਤਾ ਲਗਾਉਣ ਲਈ ਜਾਂਚ ਕੀਤੀ ਜਾਣੀ ਚਾਹੀਦੀ ਕਿ ਵਰਿੰਦਰ ਦਾ ਸਰੀਰ ਅਚਾਨਕ ਨੀਲਾ ਕਿਉਂ ਪੈ ਗਿਆ। ਤਾਂ ਇਹੋ ਜਿਹੇ ਜਿਹੜੇ ਰਾਜ਼ ਨੇ ਖੁੱਲ੍ਹ ਕੇ ਬਾਹਰ ਆ ਰਹੇ ਨੇ। ਤਾਂ ਇਹ ਜਦੋਂ ਵੀ ਕੋਈ ਹੋਰ ਜਾਣਕਾਰੀ ਮਿਲੇਗੀ, ਹਾਜ਼ਰ ਹੋਵਾਂਗੇ। ਧੰਨਵਾਦ।